ਜਦੋਂ ਇੱਕਦਮ ਹਿੱਟ ਦੀ ਆਵਾਜ਼ ਆਈ ਤਾਂ ਮੈਂ ਬਾਹਰ ਆ ਕੇ ਦੇਖਿਆ ਤਾਂ ਇੱਕ ਗੱਡੀ ਤਕਰੀਬਨ 100 150 ਦੀ ਸਪੀਡ ਤੇ ਆ ਰਹੀ ਸੀ ਤੇ ਤਿੰਨ ਦੋ ਲੇਡੀਜ਼ ਤੇ ਇੱਕ ਬੱਚਾ ਪੌੜੇ ਦੇ ਉੱਪਰ نیچے ਵਾਲੇ ਪਾਸੇ ਨੂੰ ਦੇਖ ਰਿਹਾ ਸੀ ਤੇ ਇਹਨੇ ਪਿੱਲਰ ਦੇ ਨਾਲ ਉਹਨੂੰ ਹਿੱਟ ਕਰਕੇ ਇੱਕ ਰਿਜ਼ਾਇਰ ਲੈ ਕੇ ਗਿਆ ਜੀ ਗੱਡੀ ਨਾਲ ਕੀ ਨਾਮ ਆਪ ਦਾ ਅਸੀ ਇਹ ਦੋਹਾਂ ਨੇ ਕਿ ਮੌਤ ਹੋਈ ਹੈ ਇਹ ਆਪਕੀ ਕੀ ਲੱਗਤੀ ਹੈ ਜਿੱਥੇ ਜੇ ਘਟਨਾ ਹੋਈ ਹੈ ਪੜੋਸੀ ਹੈ ਪੜੋਸੀ ਹੁਣ ਕਹਾ ਕਿ ਲੈਣੇ ਵਾਲੇ ਹੋ ਆਪ

और जो बच्चा, बच्चा था बच्चा छोटा सी उसका क्या नाम आप यहाँ पे उपार कर गए हाथ पैसे हो दो जाएंगे मेरे दो तो तो दिन दौर से बैठे थे ना वो उनके घर में और कौन कौन उनके हस्बैंड है।, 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 है उनको पता लग गया नहीं पता करना पता ही नहीं उम्र तो जी वही बताइए अब आपको पता चला के तीनों की मौत हो गई क्या कार्रवाई करवाने की ਸਾਵੀਓ ਉਹਨਾਂ ਦੇ ਘਰ ਵਾਲੋਂ ਨੂੰ ਆਂਦੋ ਫਿਰ ਦੇਖਦੇ ਹਾਂ ਕਿ ਕੀ ਨਾਮ ਤੁਹਾਡਾ ਮੇਰਾ ਨਾਮ ਮਨਦੀਪ ਸਿੰਘ ਕੀ ਮਾਮਲਾ ਹੋਇਆ ਪਰੋਜੈਕਟ ਨਾ ਬਾਕਰੀ ਹੈ ਤਿੰਨ ਦਿਨ ਮੌਸਮ ਤੇ ਬਾਈਪਾਸ ਦੇ ਉੱਪਰ ਜਿਹੜਾ ਨਾਲ ਫਲਾਈਓਵਰ ਹੈ ਜੇ ਸਾਡੇ ਸਾਹਮਣੇ ਸਾਡੀ ਇਹ ਫੈਕਟਰੀ ਆ ਤੇ ਮੈਨੂੰ ਇੱਕਦਮ ਹਿੱਟ ਦੀ ਆਵਾਜ਼ ਆਈ ਤਾਂ ਮੈਂ ਬਾਹਰ ਆ ਕੇ ਦੇਖਿਆ ਤਾਂ ਇੱਕ ਗੱਡੀ ਤਕਰੀਬਨ 100-150 ਦੀ ਸਪੀਡ ਤੇ ਆ ਰਹੀ ਸੀ ਤੇ ਤਿੰਨ ਦੋ ਲੇਡੀਜ਼ ਤੇ ਇੱਕ ਬੱਚਾ ਪੁੱਲ ਦੇ ਉੱਪਰ ਨੀਚੇ ਵਾਲੇ ਪਾਸੇ ਨੂੰ ਦੇਖ ਰਿਆ ਸੀ ਤੇ ਇਹਨੇ ਪਿੱਲਰ ਦੇ ਨਾਲ ਉਹਨੂੰ ਹਿੱਟ ਕਰਕੇ ਇੱਕ ਰਿਸੋਅ ਲੈ ਕੇ ਗਿਆ ਜੀ ਗੱਡੀ ਆ। ਤੇ ਇਹਨਾਂ ਦੀ ਮੌਤ ਹੋ ਗਈ। ਇਹਨਾਂ ਦੀ ਮੌਕੇ ਤੇ ਮੌਤ ਹੋ। ਪਾਰਾ ਲੱਗਦਾ ਹੈ ਕਿ ਕਾਰ ਦਾ ਤੇਜ਼ ਰਿ ਸੀ ਕਿੰਨੇ ਸਾਲ ਕਰਾ ਕਿਤੋਂ ਦਿੱਤੀ ਜਾ। ਕਾਰ ওভার ਸਪੀਡ ਸੀਗੀ ਤੇ ਜਦੋਂ ਅਸੀਂ ਗੱਡੀਆਂ ਡਰਾਈਵਰ نیچے ਉੱਪਰ ਆ ਤਾਂ ਆਪ ਦੀ ਸਵੈਲ ਕੀ ਸਾਹ ਉਹਦੀ ਡਰਿੰਕ ਕੀਤੀ ਹੋਈ ਸੀ। ਬਹੁਤ ਗੁਲਾਤ ਹੈ ਕਿ ਇਹਦਾ ਬਦਕੀਤ ਸਾਹ ਉੱਠਾ। ਬਿਲਕੁਲ ਜਦੋਂ ਬਾਕੀ ਉਹਦੀ ਚੈਕਿੰਗ ਕੀਤੀ ਗਈ ਤਾਂ ਉਹਦੀ ਜੇਬ ਤੋਂ ਕੈਪਸੂਲ ਵੀ ਨਿਕਲੇ। ਮਤਲਬ ਕਿ ਉਹ ਕਿੰਨੇ ਡੇ ਤੋਂ ਇਹ ਪਰਵਾਸੀ ਜੀ ਜੀ ਪਰਵਾਸੀ ਲੱਗਦਾ ਮੈਨੂੰ। ਹਾਂਜੀ ਮੈਂ ਬੇਸੇ ਕੇਸਿੰਗ ਮੈਂ ਪੀਬੀਆਰ 112 ਤੇ ਡਿਊਟੀ ਕਰ ਰਿਹਾ ਸਮਰਾਲ ਏਰੀਆ ਚ ਜਿੱਨੇ ਘਟਨਾ ਵਾਪਰੀ ਹੈ ਤਿੰਨ ਜਣੇ ਮੌਤ ਹੋਈ ਹੈ ਬਾਈਪਾਸ ਤੇ ਜੀ ਮਾਮਲਾ ਹੈ ਕਿ ਅਸੀਂ ਇੱਥੇ ਚੌਂਕ 'ਚ ਖੜੇ ਸੀਗੇ ਸਾਨੂੰ ਕਾਲ ਆਈ 112 ਤੋਂ ਕਹਿੰਦੇ ਐਕਸੀਡੈਂਟ ਹੋ ਗਿਆ ਅਸੀਂ ਤੁਰੰਤ ਉੱਥੋਂ ਜਦੈ ਕੱਢਿਆ ਗੱਡੀ ਕੱਢੀ ਉਹ ਬੰਦੇ 100 ਇੱਥੇ ਚਾਹ ਕੋਚਰਨ ਨੂੰ ਵੀ ਕਿੱਥੋਂ ਹੋਇਆ ਕੀ ਗੱਲ ਹੋਈ ਉਹ ਕਹਿੰਦੇ ਐਕਸੀਡੈਂਟ ਹੋ ਗਿਆ ਚਾਲਾਂ ਕੋਲ ਦੇ ਉੱਪਰ ਕਾਹੀ ਜਦੋਂ ਤਕਰੀਬਨ ਸਾਨੂੰ 2 ਕੁ ਮਿੰਟ ਲੱਗੇ ਹੋਣਗੇ 2 2.5 ਮਿੰਟ ਜਦੋਂ ਅਸੀਂ ਉਰੇ ਪਹੁੰਚੇ ਜਾ ਕੇ ਦੇਖਿਆ ਦੋ ਲੇਡੀਜ਼ ਸੀਗੀਆਂ ਉਹਨਾਂ ਦੀ ਡੈਥ ਹੋ ਗਈ ਮੌਕੇ ਤੇ ਹੀ ਬਹੁਤ ਬੁਰੀ ਤਰ੍ਹਾਂ ਮਤਲਬ ਉਹਨਾਂ ਦਾ ਸੀਗਾ ਹੋਇਆ ਐਕਸੀਡੈਂਟ ਤੇ ਇੱਕ ਛੋਟਾ ਬੱਚਾ ਸੀਗਾ 2.5 ਸਾਲ ਦਾ ਹੋਊਗਾ ਉਹਦੀ ਇੱਕ ਲੱਤ ਕੱਟੀ ਗਈ ਤੇ ਉਹ ਵੀ ਡੈੱਡ ਸੀਗਾ ਹਾਂ ਇਹ ਵੈਸੇ ਲੁਧਿਆਣੇ ਦੇ ਰਣੇ ਵਾਲੇ ਆ ਹੈਗੇ ਪ੍ਰਵਾਸੀ ਨੇ ਉੱਦਾਂ ਪਿਛੋਂ ਉੱਤਰਾਖੰਡ ਜੁਪੀ ਦੇ ਨੇ ਤੇ ਇਹ ਪਤਾ ਲੱਗਿਆ ਹਜੇ ਤੱਕ ਕਿ ਕਟਨਾ ਦੇ ਕੋਲ ਕਿਹੜੇ ਲੋਕ ਸੀ ਜਿਨ੍ਹਾਂ ਦਾ ਕਹਿਣਾ ਹੈ ਕਿ ਜਿਹੜਾ ਉਹ ਕਾਰ ਵਾਲਾ ਓਵਰਸਪੀਡ ਤੇ ਸੀ ਤੇ ਨਸ਼ਾ ਕੀਤਾ ਹੋਇਆ ਸੀ ਠੀਕ ਹੈ ਬੇਸ਼ੱਕ ਉਹ ਓਵਰਸਪੀਡ ਦੱਸਦੇ ਨੇ ਤੇ ਬਾਕੀ ਉਹਨੂੰ ਲੈ ਗਏ ਮਸੀਂ ਮੌਕੇ ਤੇ ਫੜ ਲਿਆ ਉਹਨੂੰ ਵੀ ਮੌਕੇ ਤੇ ਫੜ ਕੇ ਹੁਣ ਥਾਣੇ ਲੈ ਗਏ ਆ ਬਾਕੀ ਜੋ ਵੀ ਕਾਰਵਾਈ ਬਣਦੀ ਆ ਉਹ ਕਰਨੀ ਚਾਹੀਦੀ